NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਹਲਕਾ ਗਿੱਲ ਅਧੀਨ ਪੈਂਦੇ ਪਿੰਡ ਹਰਨਾਮਪੁਰਾ ਦੇ ਉੱਘੇ ਲੇਖਕ, ਸਮਾਜ ਸੇਵਕ, ਸੰਪਾਦਕ ਸੋਮਨਾਥ ਭੱਟੀ ਨੇ ਸਮੂਹ ਦੇਸ਼ ਵਾਸੀਆਂ ਨੂੰ ਲੋਹੜੀ ਦੀ ਪੂਰਬ ਸੰਧਿਆ ਦੇ ਮੌਕੇ ਤੇ ਵਧਾਈ ਦਿੰਦਿਆਂ ਕਿਹਾ ਕਿ ਇਹ ਲੋਹੜੀ ਦਾ ਤਿਉਹਾਰ ਸਾਡੇ ਜੀਵਨ ਵਿੱਚ ਖੁਸ਼ੀਆਂ ਲੈ ਕੇ ਆਵੇ। ਆਓ ਸਾਰੇ ਰਲ ਮਿਲ ਕੇ ਹੰਭਲਾ ਮਾਰੀਏ, ਧਰਤੀ ਨੂੰ ਬਚਾਉਣ ਦਾ ਉਪਰਾਲਾ ਕਰੀਏ, ਮਾਨਵਤਾ ਦਾ ਭਲਾ ਕਰੀਏ, ਸ਼ੁੱਧ ਮਨ ਨਾਲ ਸ਼ੁੱਧ ਵਿਚਾਰ ਰੱਖਦੇ ਹੋਏ ਆਪਣਾ ਖਾਣਾ ਪੀਣਾ ਸ਼ੁੱਧ ਰੱਖੀਏ। ਕੁਦਰਤ ਮਨੁੱਖ ਲਈ ਸਜੀ ਹੈ। ਜੇਕਰ ਅਸੀਂ ਆਪਣੇ ਜੀਵਨ ਨੂੰ ਕੁਦਰਤ ਅਨੁਸਾਰ ਜਿਊਣ ਦਾ ਚੰਗਾ ਉਪਰਾਲਾ ਕਰੀਏ ਤਾਂ ਅਸੀਂ ਆਪਣੇ ਜੀਵਨ ਨੂੰ ਸਵਰਗ ਬਣਾ ਸਕਦੇ ਹਾਂ, ਕਿਉਂਕਿ ਕੁਦਰਤ ਅਨੁਸਾਰ ਚਾਰ ਰੁੱਤਾਂ ਹਨ, ਜਿਵੇਂ ਕਿ ਪਤਝੜ, ਸਾਵਣ, ਬਸੰਤ, ਬਹਾਰ। ਇਹਨਾਂ ਰੁੱਤਾਂ ਅਨੁਸਾਰ ਹੀ ਧਰਤੀ ਤੇ ਫਲ ਸਬਜ਼ੀਆਂ ਉੱਗਦੀਆਂ ਹਨ। ਜੇਕਰ ਅਸੀਂ ਰੁੱਤਾਂ ਅਨੁਸਾਰ ਫਲ, ਸਬਜ਼ੀਆਂ ਤੇ ਭੋਜਨ ਖਾਂਦੇ ਹਾਂ ਤਾਂ ਸਾਡੇ ਜੀਵਨ ਵਿੱਚ ਤਰੋ ਤਾਜ਼ਗੀ ਭਰ ਜਾਵੇਗੀ। ਅਸੀਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਮੁਕਤ ਹੋ ਜਾਵਾਂਗੇ। ਸਾਡੇ ਤਿਉਹਾਰ ਵੀ ਸਾਡੇ ਜੀਵਨ ਨੂੰ ਤੰਦਰੁਸਤ ਰੱਖਣ ਲਈ ਬਣੇ ਹਨ, ਜਿਵੇਂ ਕਿ ਲੋਹੜੀ ਦੇ ਤਿਉਹਾਰ ਨੂੰ ਅਸੀਂ ਮੂੰਗਫਲੀ, ਭੁੱਗਾ, ਤਿਲ, ਗੁੜ, ਰਿਉੜੀਆਂ ਆਦਿ ਖਾਂਦੇ ਹਾਂ, ਜੋ ਕਿ ਸਾਡੇ ਸਰੀਰ ਨੂੰ ਤੰਦਰੁਸਤ ਰੱਖਣ ਲਈ ਸਹਾਇਤਾ ਕਰਦੇ ਹਨ। ਸਾਨੂੰ ਚਾਹੀਦਾ ਹੈ ਕਿ ਤਿਉਹਾਰਾਂ ਦੀ ਮਹੱਤਤਾ ਨੂੰ ਸਮਝਦੇ ਹੋਏ ਉਤਸ਼ਾਹ ਨਾਲ ਮਨਾ ਕੇ ਆਪਣਾ ਅਤੇ ਆਪਣੇ ਆਲੇ ਦੁਆਲੇ ਦੇ ਲੋਕਾਂ ਦਾ ਜੀਵਨ ਖੁਸ਼ੀਆਂ ਨਾਲ ਭਰ ਦਈਏ। ਆਓ ਇਸ ਲੋਹੜੀ ਦੇ ਤਿਉਹਾਰ ਨੂੰ ਖੁਸ਼ੀਆਂ ਤੇ ਚਾਵਾਂ ਨਾਲ ਮਨਾ ਕੇ ਭਾਈਚਾਰਕ ਸਾਂਝ ਨੂੰ ਵਧਾਈਏ, ਨਫ਼ਰਤਾਂ ਨੂੰ ਦਿਲਾਂ ਵਿੱਚੋਂ ਕੋਈ ਥਾਂ ਨਾ ਦਿੰਦੇ ਹੋਏ ਖੁਸ਼ੀਆਂ ਵੰਡੀਏ।